ਕਈ ਵਾਰੀ ਬੰਦਾ ਨਾ ਨਾਮ ਜਪਦੇ ਜਪਦੇ ਆਪਣੇ ਬਚਨਾਂ 'ਚ ਹੀ ਫਸ ਜਾਂਦਾ। ਜਿੱਦਾਂ ਤੁਹਾਨੂੰ ਕਿਸੇ ਨੇ ਪੁੱਛ ਲਿਆ ਵੀ ਕੀ ਹਾਲ ਹੈ, ਤੁਸੀਂ ਕਹਿੰਦੇ ਨਾ ਨਾ ਕੁਛ ਨਹੀਂ ਹੈ, ਬੰਦਾ ਉੱਥੇ ਫਸ ਜਾਂਦਾ। ਕਦੇ ਇਦਾਂ ਦਾ ਬਚਨ ਨਹੀਂ ਕਰਨਾ। ਚੜ੍ਹਦੀ ਕਲਾ 'ਚ ਆ, ਕੀ ਹਾਲ ਹੈ? ਅੱਠਾਂ ਪਹਿਰਾਂ ਚੋਂ ਇੱਕ ਸਮਾਂ ਐਸਾ ਹੁੰਦਾ, ਤੁਸੀਂ ਵੀ ਸੁਣ ਲਓ ਧਿਆਨ ਦੇ ਨਾਲ।
ਸੰਗਤ ਜੀ ਬੇਨਤੀ।
ਹਾਂ, ਗੱਲਾਂ ਨਾ ਮਾਰੋ। ਅੱਠਾਂ ਪਹਿਰਾਂ ਚੋਂ ਇੱਕ ਸਮਾਂ ਐਸਾ ਹੁੰਦਾ ਜਿਹਦੇ ਵਿੱਚ ਨਾ ਸਰਸਵਤੀ ਆਪਣੀ ਜੀਭਾ ਤੇ ਬਹਿੰਦੀ ਹੈ। ਜਦੋਂ ਆਪਾਂ ਕਹਿ ਦਿੰਦੇ ਆ ਕੁਛ ਨਹੀਂ ਹੈ, ਉਹੀ ਬੰਦਾ ਉਹਨਾਂ ਕੰਮਾਂ 'ਚ ਫਸ ਜਾਂਦਾ। ਇੱਕ ਬੀਬੀ ਨੂੰ ਜਦੋਂ ਪੁੱਛਣਾ ਕੀ ਹਾਲ ਹੈ, ਮੈਂ ਬਿਮਾਰ ਹੀ ਹਾਂ। ਕੋਈ ਚੰਗੀ ਭਲੀ ਹੁੰਦੀ ਹੁੰਦੀ ਬਿਮਾਰ ਰਹਿਣ ਲੱਗ ਗਈ। ਉਹਨੂੰ ਕਿਹਾ, ਮੈਂ ਕਿਹਾ ਆਪਣੇ ਬਚਨਾਂ ਵਿੱਚ ਤੂੰ ਆਪ ਹੀ ਫਸ ਗਈ। ਨਾਮ ਬਹੁਤ ਜਪਦੀ ਸੀ। ਜਦੋਂ ਵੀ ਤੁਹਾਨੂੰ ਕੋਈ ਪੁੱਛੇ ਕੀ ਹਾਲ ਆ, ਵੀ ਮਹਾਰਾਜ ਦੀ ਬਹੁਤ ਕਿਰਪਾ, ਬਾਬਾ ਨਾਨਕ ਜੀ ਦੀ ਚੜ੍ਹਦੀ ਕਲਾ, ਤੇ ਮਹਾਰਾਜ ਚੜ੍ਹਦੀ ਕਲਾ ਕਰ ਦੇਣਗੇ। ਹਾਂ, ਕਦੇ ਢਹਿੰਦੀ ਕਲਾ 'ਚ ਨਹੀਂ ਕਹਿਣਾ। ਨਾਮ ਜਪੋ, ਮੂਲ ਮੰਤਰ ਜਪਦੇ ਹੁੰਦੇ ਹੋ ਤੇ ਹੋਰ ਕੀ ਚਾਹੀਦਾ? ਦੇਖੋ, ਸੁਖਮਨੀ ਸਾਹਿਬ ਤਾਂ ਫਿਰ ਸੁੱਖਾਂ ਦੀ ਮਣੀ ਹੈ। ਹਾਂ, ਸੁਖਮਨੀ ਸਾਹਿਬ ਦਾ ਜੇ ਇੱਕ ਪਾਠ ਵੀ ਕਰਦੇ ਹੋ ਨਾ, ਜੋ ਮੂੰਹ ਤੋਂ ਕਹੋਗੇ ਹੋ ਜਾਣਾ। ਹਾਂ, ਇਸ ਕਰਕੇ ਕਦੇ ਵੀ ਨਹੀਂ ਕਹਿਣਾ ਵੀ ਮੈਂ ਠੀਕ ਨਹੀਂ ਜਾਂ ਉਹ ਨਹੀਂ। ਜੇ ਕੋਈ ਪੁੱਛੇ ਵੀ ਕੀ ਹਾਲ ਹੈ, ਵੀ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ, ਐਨ ਪੂਰਾ ਖੁਸ਼ ਰਹੋ। ਜੇ ਮਹਾਰਾਜ ਤੰਦਰੁਸਤੀ ਦਿੱਤੀ ਹੈ, ਖੁਸ਼ ਰਹੋ। ਹਾਂ।